पठानकोट परमानंद दीनानगर बाईपास पर महाराजा रणजीत सिंह का स्टैचू लगाने पर हुआ विवाद। इलाका निवासियों द्वारा नेशनल हाईवे पर परमानंद के पास लगाया जा रहा था स्टैचू। प्रशासन ने स्टैचू लगाने से रोका, लोगों ने दिया धरना। प्रशासन ने कहा, परमिशन लगाकर लगाए स्टैचू। पठानकोट अमृतसर नेशनल हाईवे पर पड़ते परमानंद दीनानगर बाईपास पर उस समय माहौल तनावपूर्वक हो गया, जब महाराजा रणजीत सिंह का स्टैचू चौक में लगाए जाने को लेकर पठानकोट प्रशासन की ओर से रोक दिया गया और इस स्टैचू को लगाने की परमिशन दिखाने को कहा गया, जिससे नाराज स्थानीय लोगों ने वहां पर ही पास टेंट लगाकर धरना दे दिया और इस स्टैचू को ना लगाने देने के लिए प्रशासन के खिलाफ रोष जताया गया और चेतावनी भी दी गई। बने रहो हमारे साथ और देखते रहो PUNJAB JK NEWS।
Sir ਜੀ, ਸਰ, ਕੀ ਇਹ ਮਾਮਲਾ ਅੱਜ ਜਿਹੜਾ ਇੱਥੇ ਪਰਮਾਨੰਦ ਬਾਈਪਾਸ ਤੇ ਇਕੱਠੇ ਹੋਏ?
ਮਾਮਲਾ ਤਾਂ ਕੁਛ ਵੀ ਨਹੀਂ, ਲੋਕਲ ਪਿੰਡਾਂ ਦੇ ਲੋਕਾਂ ਦਾ ਫੈਸਲਾ ਸੀਗਾ ਵੀ ਇੱਥੇ ਮਹਾਰਾਜਾ ਰਣਜੀਤ ਸਿੰਘ ਜਿਹੜਾ ਵਾ ਉਹ ਤਿੰਨ ਮਹੀਨੇ ਸਾਲ ਚ ਆਣ ਕੇ ਰਹਿੰਦਾ ਰਿਹਾ ਵਾ ਦੀਨਾਨਗਰ ਦੇ ਵਿੱਚ। ਉਹਨਾਂ ਦੀ ਜਾਇਦਾਦ ਆ ਇੱਥੇ। ਉਹਨਾਂ ਦਾ ਸਟੈਚੂ ਲਾਉਣ ਦਾ ਫੈਸਲਾ ਕੀਤਾ ਸੀ ਪਿੰਡਾਂ ਦੇ ਲੋਕਾਂ ਨੇ, ਤੇ ਜਿੱਥੇ ਪਰਲੇ ਚੌਂਕ 'ਚ ਗੁਰਦਾਸਪੁਰ ਏਰੀਏ 'ਚ ਕਰਨਾ ਸੀ, ਡੀਸੀ ਸਾਹਿਬ ਨੇ ਪ੍ਰਵਾਨਗੀ ਦੇ ਦਿੱਤੀ, ਉੱਥੇ ਮਟੀਰੀਅਲ ਸੁੱਟਿਆ, ਲੇਕਿਨ ਲੋਕਲ ਐਮਐਲਏ ਨੇ ਉੱਥੇ ਅੰਬੇਦਕਰ ਦਾ ਰਖਾਤਾ ਤੇ ਅਸੀਂ ਕਿਹਾ ਅੰਬੇਦਕਰ ਵੀ ਸਾਡਾ ਸਾਰਿਆਂ ਦਾ ਸਾਂਝਾ ਵਾ, ਚਲੋ ਲੱਗ ਗਿਆ ਤੇ ਕੋਈ ਗੱਲ ਨਹੀਂ। ਅਸੀਂ ਮਨਜ਼ੂਰੀ ਲਈ ਹੋਈ ਵੀ ਉੱਥੋਂ ਛੱਡ ਕੇ ਤੇ ਅਸੀਂ ਹੁਣ ਆ ਗਏ ਹਾਂ ਗੁਰਦ- ਆਪਣੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਦੂਜਾ ਚੌਂਕ। ਦੂਜੇ ਚੌਂਕ 'ਚ ਇਹਨਾਂ ਕਿਹਾ ਜਾ ਕੇ ਲਾ ਲਓ। ਦੂਜੇ ਚੌਂਕ ਵਿੱਚ ਉਹ ਪਿੰਡਾਂ ਦੇ ਲੋਕ ਜਿਹੜੇ ਆ ਡੀ ਸਾਹਿਬ ਨੂੰ ਵੀ ਮਿਲੇ ਨੇ, ਐਸਡੀਐਮ ਸਾਹਿਬ ਨੂੰ ਵੀ ਮਿਲੇ, ਐਸਐਸਪੀ ਨੂੰ ਵੀ ਮਿਲੇ, ਨੈਸ਼ਨਲ ਹਾਈਵੇ ਵਾਲਿਆਂ ਨੂੰ ਵੀ ਮਿਲੇ, ਸਹਿਮਤੀ ਪ੍ਰਗਟ ਕੀਤੀ ਤੇ ਅਸੀਂ ਇੱਥੇ ਅੱਜ ਲਾਉਣਾ ਸ਼ੁਰੂ ਕਰ ਦਿੱਤਾ। ਅਸੀਂ ਤਾਂ ਇੱਥੇ ਕੋਈ ਪ੍ਰਬੰਧ ਹੀ ਨਹੀਂ ਕੀਤਾ, ਨਾ ਇੱਥੇ ਅਸੀਂ ਆਏ ਆ। ਆ ਹੁਣ ਇਹਨਾਂ ਨੇ ਪੰਗਾ ਪਾਤਾ ਵਾ ਵੀ ਉਹ ਸਟੈਚੂ ਨੂੰ ਰੋਕ ਦਿੱਤਾ ਵਾ। ਲੋਕਾਂ ਵਿੱਚ ਬਹੁਤ ਵੱਡਾ ਰੋਹ ਆ। ਪਿੰਡਾਂ ਦੇ ਪਿੰਡ ਲੋਕ ਜਿਹੜੇ ਨੇ ਬੜਾ ਮਹਿਸੂਸ ਕਰ ਰਹੇ ਨੇ ਵੀ ਇੱਕੋ ਦੇਸ਼ ਵਿੱਚ, ਆਜ਼ਾਦ ਦੇਸ਼ ਵਿੱਚ ਰਹਿੰਦਿਆਂ ਹੋਇਆਂ ਵੀ ਸਾਡੇ ਨਾਲ ਐਡਾ ਵੱਡਾ ਵਿਤਕਰਾ, ਜਿਹੜਾ ਮਹਾਰਾਜਾ ਰਣਜੀਤ ਸਿੰਘ ਮੋਚੀਆਂ ਦੇ ਬੁੱਢੇ ਬਾਬੇ ਦੀ ਪੰਡ ਚੁੱਕ ਕੇ ਉਹਦੇ ਘਰ ਛੱਡਣ ਗਿਆ, ਤੇ ਅੱਜ ਉਸ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਲਾਉਣ ਦਾ ਵੀ ਰੋਕ ਰੋਕਦੀਆਂ ਨੇ ਅੱਜ ਦੀਆਂ ਸਰਕਾਰਾਂ। ਮੈਂ ਸਰਕਾਰ ਨੂੰ ਵੀ ਬੇਨਤੀ ਕਰਨਾ ਵਾਂ ਔਰ ਕਾਂਗਰਸ ਦੇ ਲੀਡਰਾਂ ਨੂੰ ਵੀ ਬੇਨਤੀ ਕਰਨਾ, ਇਹ ਸਟੈਚੂ ਲੱਗਣ ਦਿਓ, ਇਹਨੂੰ ਪੋਲੀਟੀਕਲ ਰੰਗ ਨਾ ਦਿਓ। ਜੇ ਤੁਸੀਂ ਇਹਨੂੰ ਰੋਕਦੇ ਹੋ, ਸਾਡੀ ਮਜਬੂਰੀ ਹੋਏਗੀ, ਅਸੀਂ ਪਿੰਡ ਪਿੰਡ ਜਾ ਕੇ ਢੰਡੋਰਾ ਦੇਵਾਂਗੇ, ਲੋਕਾਂ ਨੂੰ ਇਕੱਠਿਆਂ ਕਰਾਂਗੇ। ਇਹ ਇੱਕ ਮੁੱਦਾ ਬਣ ਜੂ ਪੰਜਾਬ ਲੈਵਲ ਤੇ, ਇਹ ਅਫਸਰਾਂ ਲਈ ਵੀ ਸਾਂਭਣਾ ਔਖਾ ਹੋ ਜਾਊਗਾ, ਸਰਕਾਰਾਂ ਲਈ ਵੀ ਸਾਂਭਣਾ ਔਖਾ ਹੋ ਜਾਊਗਾ, ਇਹਦਾ ਪਤਾ ਨਹੀਂ ਕੀ ਰਿਜ਼ਲਟ ਨਿਕਲੇ। ਇਸ ਕਰਕੇ ਮੈਂ ਹੱਥ ਜੋੜ ਕੇ ਸਾਰੀਆਂ ਪਾਰਟੀਆਂ ਨੂੰ ਔਰ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਨਾ ਕਿ ਅਸੀਂ ਚਲੇ ਜਾਂਦੇ ਹਾਂ, ਇਸ ਸਟੈਚੂ ਨੂੰ ਇਸੇ ਤਰ੍ਹਾਂ ਲੱਗਿਆ ਰਹਿਣ ਦਿਓ। ਜੇ ਹੁਣ ਇਹਨੂੰ ਪੁੱਟੋਗੇ ਤਾਂ ਵੀ ਮਰੋਗੇ ਤੇ ਜਿਹਨੂੰ ਨਾ ਬਣਾਉਣ ਦਿੱਤਾ ਤਾਂ ਵੀ ਮਰੋਗੇ। ਤੁਸੀਂ ਗਏ ਹੋ ਕੜਿੱਕੀ 'ਚ ਫਸ, ਆਪੇ ਹੀ ਤੁਸੀਂ ਫਸਾਇਆ ਵਾ, ਆਪੇ ਹੀ ਤੁਹਾਂ ਹਲਾਸ਼ੇਰੀ ਦਿੱਤੀ ਏ, ਆਪੇ ਤੁਹਾਂ ਲਾਉਣ ਦੀ ਸਲਾਹ ਦਿੱਤੀ ਏ, ਤੇ ਸਾਡਾ ਇਹਦੇ ਵਿੱਚ ਕੋਈ ਪੋਲੀਟੀਕਲ ਬੰਦਿਆਂ ਦਾ ਕੋਈ ਕਸੂਰ ਨਹੀਂ। ਮੈਂ ਤੇ ਅਚਨਚੇਤ ਬੈਠਾ ਹੋਇਆ ਸੀਗਾ ਤੇ ਮੈਨੂੰ ਪਤਾ ਲੱਗਾ ਵੀ ਇਹ ਆਹ ਗੱਲ ਆ, ਤੇ ਮੈਂ ਨੱਠਾ ਆਇਆ ਵਾਂ, ਲੋਕ ਵੀ ਇਕੱਠੇ ਹੋ ਗਏ ਨੇ। ਮੇਰੀ ਇੰਨੀ ਬੇਨਤੀ ਹੈ ਕਿ ਇਹਨੂੰ ਪੋਲੀਟੀਕਲ ਮੁੱਦਾ ਨਾ ਬਣਾਓ। ਮਹਾਰਾਜਾ ਰਣਜੀਤ ਸਿੰਘ ਸਾਰੀਆਂ ਕੌਮਾਂ ਦਾ ਸਾਂਝਾ ਬਾਦਸ਼ਾਹ ਹੋਇਆ ਵਾ, ਜਿਹਨੇ ਸਾਰਿਆਂ ਲਈ ਸਾਂਝਾ ਤੋਲਿਆ ਵਾ, ਉਹਦਾ ਸਟੈਚੂ ਲਾਉਣਾ ਕੋਈ ਮਾੜੀ ਗੱਲ ਨਹੀਂ ਗੀ, ਬਹੁਤ ਚੰਗੀ ਗੱਲ ਆ, ਇਹਨੂੰ ਲੱਗਣ ਦਿਓ।
ਲੱਗਦਾ ਕੀ ਗੱਲਬਾਤ ਅੱਜ ਜਿਹੜਾ?
ਕੋਈ ਮਸਲਾ ਨਹੀਂ, ਮੈਂ ਤੁਹਾਡਾ ਧੰਨਵਾਦੀ ਹਾਂ ਤੁਸੀਂ ਆਏ ਹੋ। ਇਹ ਅਸੀਂ ਇੱਥੇ ਨਾ ਮਹਾਰਾਜਾ ਰਣਜੀਤ ਸਿੰਘ ਦੀ ਇਹ ਸ਼ਹਿਰ ਜਿਹੜਾ ਆ ਦੋ ਮਹੀਨੇ ਦੀ ਰਾਜਧਾਨੀ ਆ, ਢਾਈ ਤੋਂ ਤਿੰਨ ਮਹੀਨੇ ਮਹਾਰਾਜਾ ਰਣਜੀਤ ਸਿੰਘ ਸਾਲ ਵਿੱਚ ਇੱਥੋਂ ਸਰਕਾਰ ਚਲਾਉਂਦੇ ਸਨ। ਉਹ ਰਾਜ ਸੀ ਜਿਹਦੇ ਵਿੱਚ ਨੱਬੇ ਹਜ਼ਾਰ ਕਿਲੋਮੀਟਰ ਏਰੀਆ ਜਿਹੜਾ ਚਾਈਨਾ ਦੇ ਕਬਜ਼ੇ ਵਿੱਚ ਆ, ਉਹ ਵੀ ਪੰਜਾਬ ਦਾ ਹਿੱਸਾ ਸੀ। ਸਾਰਾ ਸ੍ਰੀਨਗਰ, ਸਾਰਾ ਜਿਹੜਾ ਪਾਕਿਸਤਾਨ ਵਾਲਾ ਪੰਜਾਬ ਆ, ਪਰ ਅਫਗਾਨਿਸਤਾਨ ਤੱਕ ਤੇ ਇੱਧਰ ਸਤਲੁਜ ਦਰਿਆ ਤੱਕ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ। ਇੱਥੋਂ ਰਾਜ ਚਲਾਉਂਦੇ ਸੀ। ਅਸੀਂ ਉਹਨਾਂ ਦਾ ਸਟੈਚੂ ਲਾਉਣਾ ਚਾਹੁੰਦੇ ਹਾਂ ਇੱਥੇ। ਪਹਿਲਾਂ ਸਾਨੂੰ ਪਰਲੇ ਪਾਸੇ ਦਿੱਤਾ ਲਾਉਣ ਵਾਸਤੇ, ਦੇ ਲਾ ਲਓ, ਉੱਥੇ ਲਾਉਣ ਲੱਗੇ ਆ ਤੇ ਇਹਨਾਂ ਨੇ ਉੱਥੇ ਅੰਬੇਦਕਰ ਦਾ ਪੁਤਲਾ ਅਸੀਂ ਛੱਡਤਾ। ਬਾਅਦ 'ਚ ਆਹ ਜਗ੍ਹਾ ਦਿੱਤੀ ਆ, ਇਹ ਅਸੀਂ ਗੁਰਦਾਸਪੁਰ ਵਾਲਿਆਂ ਪਰਮਿਸ਼ਨ ਦਿੱਤੀ ਸੀ ਤੇ ਇੱਥੇ ਲਾਉਣ ਲੱਗੇ। ਪਠਾਨਕੋਟ ਵਾਲੇ ਕਹਿੰਦੇ ਸਾਡਾ ਏਰੀਆ ਅਸੀਂ ਨਹੀਂ ਲਾਉਣ ਦੇਣੀ। ਫਿਰ ਇਹਨਾਂ ਕੋਲੋਂ ਪਰਮਿਸ਼ਨ ਲਈ ਆ, ਡੀਸੀ ਸਾਹਿਬ ਨੇ ਪਰਮਿਸ਼ਨ ਦਿੱਤੀ ਆ, ਐਸਡੀਐਮ ਨੇ ਪਰਮਿਸ਼ਨ ਦਿੱਤੀ ਆ। ਮੈਨੂੰ ਕਿਹਾ ਜਾਓ ਲਾਓ। ਮੈਂ ਐਸਐਸਪੀ ਸਾਹਿਬ ਨੂੰ ਮਿਲਿਆ, ਮੈਨੂੰ ਕਹਿੰਦੇ ਨਹੀਂ ਵਰਬਲੀ, ਮੈਨੂੰ ਕਹਿੰਦੇ ਕੀ ਲੋੜ ਆ ਵਰਬਲੀ, ਜਾਓ ਤੁਸੀਂ ਲਾਓ ਜਾ ਕੇ, ਸਾਨੂੰ ਤੁਹਾਨੂੰ ਕੋਈ ਰੋਕਦਾ। ਮੈਂ ਤੁਹਾਡੀ ਪ੍ਰੈਸ 'ਚ ਕਹਿ ਰਿਹਾ ਤੇ ਐਸਐਸਪੀ ਸਾਹਿਬ ਕਹਿੰਦੇ ਜੇ ਡੀਸੀ ਸਾਹਿਬ ਨੇ ਪਰਮਿਸ਼ਨ ਦੇ ਦਿੱਤੀ ਸਾਨੂੰ ਕੋਈ ਤਰ੍ਹਾਂ ਜਾਓ ਲਾਓ। ਅਸੀਂ ਅੱਜ ਪੰਦਰਵੇਂ ਦਿਨ ਮੁੜ ਕੇ ਆ ਕੇ ਲਾਉਣ ਲੱਗੇ ਆ, ਸਾਰਾ ਸਮਾਨ ਲੈਣ ਦਾ ਆਣ ਕੇ ਪੁਲਿਸ ਨੇ ਰੋਕਤਾ। ਕੋਈ ਨਾ ਕੋਈ ਹਿੰਦੂ ਵੀਰ, ਨਾ ਕੋਈ ਕਿਸੇ ਦੂਜੀ ਬਰਾਦਰੀ ਦਾ ਵਿਰੋਧ ਕਰ ਰਿਹਾ, ਕੇਵਲ ਤੇ ਕੇਵਲ ਪੁਲਿਸ ਜਿਹੜੀ ਆ ਕੁਝ ਦੋ ਤਿੰਨ ਰਾਜਨੀਤਿਕ ਬੰਦਿਆਂ ਦੀ ਰਾਜ ਮਾੜੀ ਰਾਜਨੀਤੀ ਜਿਹੜੀ ਆ ਉਹਦੀ ਬਦੌਲਤ ਸਾਨੂੰ ਇਹ ਸਟੈਚੂ ਲਾਉਣ ਤੋਂ।
ਕੀ ਇੱਥੇ ਜਿਹੜਾ ਹੁਣ ਕਿਹਾ ਜਾ ਰਿਹਾ ਮੈਸੇਜ ਜਿਹੜਾ ਕੀ ਹੈ?
ਪ੍ਰਸ਼ਾਸਨ ਵੱਲੋਂ ਤਾਂ ਇਹੀ ਮੈਸੇਜ ਆ, ਜਿਹੜੇ ਵੀ ਪਾਰਟੀਆਂ ਇੱਥੇ ਇਕੱਠੀਆਂ ਹੋਈਆਂ, ਕਿ ਆਪਣੇ ਪ੍ਰੋਪਰ ਪ੍ਰੋਸੀਜਰ ਆ ਰਾਹੀਂ ਆਉਣ ਦਫ਼ਤਰ ਦੇ ਵਿੱਚ, ਫਿਰ ਫਿਰ ਇਸ ਮੁੱਦੇ ਨੂੰ ਅਸੀਂ ਵਿਚਾਰਾਂਗੇ।
ਤਾਂ ਪਰ ਇਹ ਪਾਰਟੀਜ਼ ਐਡਮੈਂਟ ਹੈਗੀਆਂ ਕਿ ਅਸੀਂ ਬੁੱਤ ਲਗਾਉਣਾ, ਪਰ ਪ੍ਰਸ਼ਾਸਨ ਇਹਦੇ ਕੋਈ ਐਂਟੀ ਨਹੀਂ ਹੈਗਾ। ਤਾਂ ਅਸੀਂ ਇਹ ਕਹਿ ਰਹੇ ਹਾਂ ਕਿ ਜੋ ਵੀ ਹੈਗਾ ਮੁੱਦਾ, ਆਪਾਂ ਆਫਿਸ ਬੈਠ ਕੇ ਸੁਲਝਾਵਾਂਗੇ। ਇਹਨਾਂ ਦੀ ਇਹਨਾਂ ਦੀ ਵੀ ਦਲੀਲਾਂ ਸੁਣਾਂਗੇ, ਤਾਂ ਫਿਰ ਇਹਨਾਂ ਨੂੰ ਜੋ ਵੀ ਡਾਇਰੈਕਸ਼ਨਸ ਹੋਣਗੀਆਂ, ਐਜ਼ ਪਰ ਲਾਅ ਦੇਵਾਂਗੇ।
ਸੋ ਪ੍ਰਸ਼ਾਸਨ ਵੱਲੋਂ ਫਿਲਹਾਲ ਕੀ ਹੁਣ ਸਟੈਚੂ ਜਿਸ ਤਰ੍ਹਾਂ ਲਗਾ ਦਿੱਤਾ ਗਿਆ ਚੌਕ,
ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਇੱਕ ਵਾਰੀ ਅ, ਰੋਕਣ ਲਈ ਕਿਹਾ ਹੋਇਆ ਕਿ ਰੁਕੋ, ਪਹਿਲਾਂ ਆਪਣੇ ਸਾਰੇ ਫਾਰਮੈਲਿਟੀਜ਼ ਕੰਪਲੀਟ ਕਰੋ, ਫਿਰ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ।
ਸਰ, ਮਾਮਲਾ ਕਿਉਂ ਇੰਨਾ ਵੈਸੇ ਇਸ਼ੂ ਬਣ ਰਿਹਾ?
ਮਾਮਲਾ ਕਿਉਂਕਿ ਨੈਸ਼ਨਲ ਹਾਈਵੇ ਦੀ ਜਗ੍ਹਾ ਹੈਗੀ ਹੈ, ਤਾਂ ਇਹ ਸਟੈਚੂ ਲਗਾ ਰਹੇ, ਤਾਂ ਉਹ ਅਸੀਂ ਵਿਚਾਰਾਂਗੇ ਕੀ ਡਾਕੂਮੈਂਟਸ ਦਿੰਦੇ ਆ, ਕੀ ਇਹਨਾਂ ਕੋਲ ਹੈਗਾ, ਉਹ ਅਸੀਂ ਵਿਚਾਰਾਂਗੇ।
ਸਰ, ਉਹਨਾਂ ਦਾ ਕਹਿਣਾ ਕਿ ਪਰਮਿਸ਼ਨ ਹੈ ਜਿਹੜੀ ਡੀਸੀ ਸਾਹਿਬ ਵੱਲੋਂ ਵੀ ਤੇ ਤੁਹਾਨੂੰ ਦਿੱਤੀ ਗਈ ਹੈ,
ਕੀ ਕੋਈ ਲਿਖਤੀ ਪਰਮਿਸ਼ਨ ਸੀਗੀ ਜਾਂ ਵਰਬਲੀ ਇਹ ਲਈ ਗਈ ਸੀ?
ਹਾਲੇ ਤੱਕ ਕੋਈ ਵੀ ਲਿਖਤੀ ਪਰਮਿਸ਼ਨ ਨਹੀਂ ਹੈਗੀ, ਬਾਕੀ ਵਰਬਲੀ ਬਾਰੇ ਮੈਨੂੰ ਪਤਾ।